ਸਤਿ ਸ੍ਰੀ ਅਕਾਲ ਜੀ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਤੁਹਾਨੂੰ ਪਤਾ ਕਿ ਮੈਂ ਆਪਣੇ ਜਿਹੜੇ ਚੈਨਲ ਤੇ ਜ਼ਿਆਦਾਤਰ history ਦੇ ਨਾਲ ਸੰਬੰਧਿਤ, ਕਿਉਂਕਿ ਮੇਰੀ ਜ਼ਿਆਦਾ ਰਿਸਰਚ ਜਿਹੜੀ ਉਹ history topic ਤੇ ਆ, ਤੇ ਸਿੱਖ ਰਾਜ ਜਿਹੜਾ ਮੇਰਾ ਉਹ ਸਭ ਤੋਂ ਪਸੰਦੀਦਾ ਜਿਹੜਾ ਚੈਪਟਰ ਆ ਇੱਕ, ਇਤਿਹਾਸ ਜਾਂ history ਫਰੋਲਣੀ ਜਾਂ ਆਪਣੇ ਸਿੱਖਾਂ ਦੀ ਜਾਂ ਸਿੱਖਾਂ ਦੀਆਂ ਕੁਰਬਾਨੀਆਂ ਨੂੰ ਜਾਣਨਾ ਜਿਹੜਾ, ਇਹ ਮੇਰੀ ਦਿਲਚਸਪੀ ਰਹੀ ਸ਼ੁਰੂ ਤੋਂ। ਤੇ ਮੈਂ ਬਹੁਤ ਸਾਰੀਆਂ ਕਿਤਾਬਾਂ ਜਿਹੜੀਆਂ ਉਹ ਖਰੀਦਦਾ ਰਹਿੰਦਾ ਅਕਸਰ ਹੀ, ਗਿਆਨੀ ਸੋਹਣ ਸਿੰਘ ਸ਼ੀਤਲ, ਬਾਬਾ ਪ੍ਰੇਮ ਸਿੰਘ ਹੋਤੀ ਮਰਦਾਨ ਜਾਂ ਹੋਰ ਵੀ ਅਜਿਹੀਆਂ ਕਿਤਾਬਾਂ ਜਿਹੜੀਆਂ ਲਾਹੌਰ ਦਰਬਾਰ ਨਾਲ ਸੰਬੰਧਿਤ ਹੁੰਦੀਆਂ, ਜਾਂ ਜਾਰਜ ਕਾਰਮਾਈਕਲ ਸਮਿਥ। ਸਮਿਥ ਦੇ ਹਵਾਲੇ ਅਕਸਰ ਹੀ ਅਸੀਂ ਗਿਆਨੀ ਸੋਹਣ ਸਿੰਘ ਸ਼ੀਤਲ ਦੀਆਂ ਲਿਖੀਆਂ ਕਿਤਾਬਾਂ ਦੇ ਵਿੱਚ ਵੀ ਪੜ੍ਹਦੇ ਹਾਂ, ਉਹਨਾਂ ਦੇ ਵਿੱਚ ਇਹਨਾਂ ਦਾ ਜ਼ਿਆਦਾ ਜ਼ਿਕਰ ਆਉਂਦਾ, ਜਾਂ ਕਿਉਂਕਿ ਇਹਨਾਂ ਨੇ ਲਾਹੌਰ ਦਰਬਾਰ ਨੂੰ ਅੱਖੀਂ ਦੇਖਿਆ ਸੀ। ਤੇ ਅੱਜ ਜਿਹੜੀ ਜਾਣਕਾਰੀ ਉਹ ਬਹੁਤ ਜ਼ਿਆਦਾ ਜ਼ਰੂਰੀ ਜਾਣਕਾਰੀ ਆ, ਜਿਹੜੀ ਮੈਂ ਆਪਣੇ ਸਿੱਖ ਜਿਹੜੇ ਆ ਵੀਰਾਂ ਦੇ ਨਾਲ ਸਾਂਝੀ ਕਰਨਾ। ਮੈਂ ਇੱਕ ਕਿਤਾਬ ਦੀ ਕਾਫੀ ਲੰਮੇ ਸਮੇਂ ਤੋਂ ਜਿਹੜੇ ਉਹ ਉਡੀਕ ਕਰ ਰਿਹਾ ਸੀ, ਅੱਜ ਉਹ ਕਿਤਾਬ ਮੇਰੇ ਕੋਲੇ ਪਹੁੰਚ ਗਈ, The Secret of the Khalsa Darbar, ਭਾਵ ਕਿ ਰਹੱਸਮਈ ਕਿਤਾਬ ਆ ਜਿਹੜੀ ਸਾਜ਼ਿਸ਼ਾਂ ਹੋਈਆਂ ਸੀ ਲਾਹੌਰ ਦਰਬਾਰ ਵਿੱਚ, ਉਹਨਾਂ ਦੀ ਇੱਕ ਕਿਤਾਬ ਲਿਖੀ ਸੀ ਜਾਰਜ ਕਾਰਮਾਈਕਲ ਸਮਿਥ ਨੇ। ਉਹ ਇੰਗਲਿਸ਼ ਵਿੱਚ ਸੀਗੀ, ਪਰ ਸਾਡੇ ਬਹੁਤ ਹੀ ਹੋਣਹਾਰ ਪ੍ਰੋਫੈਸਰ ਜਸਪਾਲ ਘਈ, ਉਹਨਾਂ ਨੇ ਜਿਹੜਾ ਉਹਦਾ ਲਿਪੀ ਅੰਤਰ ਕਰਤਾ ਸੀਗਾ, ਉਹਨੂੰ ਕਨਵਰਟ ਕਰਤਾ ਸੀ ਗੁਰਮੁਖੀ ਭਾਸ਼ਾ ਵਿੱਚ। ਤੇ ਉਹ ਕਿਤਾਬ ਜਿਹੜੀ ਤੁਹਾਨੂੰ ਮੈਂ ਦਿਖਾ ਦਿੰਦਾ ਵਾਂ, ਉਹ ਮੇਰੇ ਕੋਲੇ ਹੈ ਇਸ ਵਕਤ। ਇਹ ਇੰਨੀ ਬਿਹਤਰੀਨ ਕਿਤਾਬ ਆ, ਸਿੱਖ ਰਾਜ ਦਾ ਰਹੱਸਮਈ ਜਿਹੜਾ ਇਤਿਹਾਸ ਆ, ਇਹਦੇ ਵਿੱਚ ਸਾਰੀ ਰਾਜਨੀਤੀ ਮਹਾਰਾਜਾ ਰਣਜੀਤ ਸਿੰਘ ਦੇ ਪੁਰਖਿਆਂ ਤੋਂ ਲੈ ਕੇ ਅੱਗੇ ਤੱਕ ਜੋ ਵੀ ਲਾਹੌਰ ਦਰਬਾਰ ਵਿੱਚ ਕਿਵੇਂ ਸਾਜ਼ਿਸ਼ਾਂ ਹੋਈਆਂ, ਪਹਿਲੀ ਸਿੱਖ ਐਂਗਲੋ ਵਾਰ ਜਿਹੜੀ ਮੁੱਦਕੀ ਜਾਂ ਹੋਰ ਇਲਾਕਿਆਂ ਵਿੱਚ ਹੋਈ ਸੀਗੀ, ਉਹਦੇ ਵਿੱਚ ਸਿੱਖਾਂ ਦੀ ਹਾਰ ਦਾ ਕਾਰਨ, ਸਿੱਖਾਂ ਦੇ ਵਿੱਚ ਜਿਹੜੀਆਂ ਸਿੱਖ ਫੌਜਾਂ ਦੇ ਵਿੱਚ ਜਿਹੜੇ ਗੱਦਾਰ ਸੀਗੇ, ਉਹਨਾਂ ਦਾ ਜਿਹੜਾ ਸਾਰਾ ਇਹਨੇ ਉਲੇਖ ਕੀਤਾ ਇਹ ਕਿਤਾਬ ਦੇ ਵਿੱਚ। ਤੇ ਸਭ ਤੋਂ ਜ਼ਰੂਰੀ ਗੱਲ ਜਿਹੜੀ ਹੈਗੀ ਆ, ਕਿਤਾਬਾਂ ਬਹੁਤ ਲਿਖੀਆਂ ਗਈਆਂ, ਪਰ ਜਿਹੜੇ ਬੰਦੇ ਨੇ ਅੱਖੀਂ ਦੇਖਿਆ ਸੀ, ਅੱਖੀਂ ਉਹ ਚੀਜ਼ ਹੰਢਾਈ ਆ, ਉਹ ਚੀਜ਼ਾਂ ਸਾਨੂੰ ਬਹੁਤ ਘੱਟ ਮਿਲਦੀਆਂ। ਇਹ ਮੇਜਰ ਤੋਂ ਲੈ ਕੇ ਮੇਜਰ ਜਨਰਲ ਤੱਕ ਦੇ ਅਹੁਦੇ ਤੱਕ ਪਹੁੰਚਿਆ ਸੀਗਾ ਤੇ ਇਹ ਅਫਸਰ ਸੀਗਾ ਗੁਪਤ, ਜਿਹੜੇ ਵੀ ਸੀਕਰੇਟ ਹੁੰਦੇ ਸੀ ਉਹਦਾ ਵੀ ਅਫਸਰ ਸੀਗਾ। ਇਹਨੇ ਉਹ ਚੀਜ਼ਾਂ ਨੂੰ ਸਾਰੀਆਂ ਨੂੰ ਇੱਕ ਕਿਤਾਬ ਦੇ ਰੂਪ ਵਿੱਚ ਪੇਸ਼ ਕੀਤਾ। ਇਹ ਕਿਤਾਬ ਨਾ ਤਾਂ ਸਾਨੂੰ ਨਿਰਾਸ਼ ਕਰਦੀ, ਨਾ ਇਹਦੇ ਵਿੱਚ ਕੋਈ ਰੁੱਖਾਪਣ। ਇਹਨੇ ਆਪਣੇ ਅੰਗਰੇਜ਼ਾਂ ਦੀਆਂ ਵੀ ਜਿਹੜੀਆਂ ਸਾਜ਼ਿਸ਼ਾਂ ਸੀ ਉਹਨਾਂ ਨੂੰ ਵੀ ਜਿਹੜਾ ਮਤਲਬ ਕਿ ਉਧੇੜ ਕੇ ਰੱਖਿਆ ਤੇ ਸਾਡੇ ਸਿੱਖਾਂ ਦੇ ਵਿੱਚ ਜਿਹੜਾ ਕੁਛ ਵੀ ਹੋਇਆ, ਸਾਨੂੰ ਪਤਾ ਵੀ ਸਿੱਖਾਂ ਦੇ ਵਿੱਚ, ਸਿੱਖਾਂ ਦੀ ਹਰ ਯੁੱਧ ਵਿੱਚ ਹਾਰ ਦਾ ਜਿਹੜਾ ਕਾਰਨ ਬਣਿਆ, ਉਹ ਸਿੱਖ ਜਰਨੈਲ ਹੋਏ ਆ, ਲਾਲ ਸਿੰਘ, ਤੇਜ ਸਿੰਘ ਵਰਗੇ ਜਾਂ ਡੋਗਰਿਆਂ ਦੀ ਗੱਦਾਰੀ ਹੋਈ ਆ। ਇਹਨਾਂ ਨੂੰ ਤਾਂ ਅਸੀਂ ਪਤਾ ਵਾ, ਸਾਨੂੰ ਸਾਰਾ ਕੁਛ ਪਤਾ। ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਵੰਸ਼ਜ ਸੀਗੇ, ਉਹਨਾਂ ਨੂੰ ਕਿਵੇਂ ਉਹਨਾਂ ਨੇ ਜਿਹੜਾ ਰਾਹ ਤੋਂ ਹਟਾਇਆ, ਆਪਣਾ ਰਾਹ ਪੱਧਰਾ ਕੀਤਾ ਤੇ ਸਿੱਖ ਰਾਜ ਨੂੰ ਕਿਵੇਂ ਲੁੱਟਿਆ ਉਹਨਾਂ ਨੇ।
ਉਹਨਾਂ ਦਾ ਜ਼ਿਕਰ ਤਾਂ ਅਸੀਂ ਅਕਸਰ ਹੀ ਸਿੱਖ ਰਾਜ ਕਿਵੇਂ ਗਿਆ ਜਾਂ ਸਿੱਖ ਰਾਜ ਕਿਵੇਂ ਬਣਿਆ, ਗਿਆਨੀ ਸੋਹਣ ਸਿੰਘ ਸ਼ੀਤਲ ਦੀਆਂ ਕਿਤਾਬਾਂ ਵਿੱਚ ਅਸੀਂ ਪੜ੍ਹਦੇ ਆਏ ਹਾਂ ਨਾ, ਜਾਂ ਅਸੀਂ ਬਾਬਾ ਪ੍ਰੇਮ ਸਿੰਘ ਹੋਤੀ ਮਰਦਾਨ ਨੇ ਵੀ ਜਿਹੜਾ ਬਹੁਤ ਜ਼ਿਆਦਾ ਜ਼ਿਕਰ ਕੀਤਾ। ਪਰ ਇਹ ਕਿਤਾਬ ਜਿਹੜੀ ਆ, ਇਹ ਮੈਂ ਵੀ ਹਜੇ ਅਧੂਰੀ ਪੜ੍ਹੀ ਆ। ਇਹਦੇ ਵਿੱਚ ਕੁਝ ਚੀਜ਼ਾਂ ਮੈਂ ਜਾਣਕਾਰ ਸੀਗਾ, ਪਹਿਲਾਂ ਵੀ ਮੈਂ ਰਿਸਰਚ ਕਰਦਾ ਰਹਿੰਦਾ ਕਰਕੇ ਇੰਟਰਨੈਟ ਤੋਂ ਮੈਂ ਪਤਾ ਕਰ ਲਿਆ ਸੀ। ਪਰ ਇਹ ਇੰਨੀ ਬਿਹਤਰੀਨ ਕਿਤਾਬ ਆ, ਸਾਨੂੰ ਸਾਰਿਆਂ ਨੂੰ ਇਹ ਕਿਤਾਬ ਪੜ੍ਹਨੀ ਚਾਹੀਦੀ ਆ। ਉਮੀਦ ਕਰਦਾ ਕਿ ਤੁਸੀਂ ਚੈਨਲ ਨਾਲ ਜੁੜੇ ਹੋ, ਚੰਗੀਆਂ ਜਾਣਕਾਰੀਆਂ ਨੂੰ ਹਮੇਸ਼ਾ ਤੁਸੀਂ ਪਸੰਦ ਕੀਤਾ ਤੇ ਅਸੀਂ ਜਿਹੜੇ ਆ ਹਰ ਵਾਰ ਅਸੀਂ ਸਿੱਖ ਰਾਜ ਦੀ ਗੱਲ ਕਰਦੇ ਹਾਂ, ਪਰ ਸਿੱਖ ਰਾਜ ਕੀ ਸੀ ਉਹਦੇ ਬਾਰੇ ਅਸੀਂ ਬਹੁਤ ਘੱਟ ਜਾਣਦੇ ਹਾਂ। ਅੱਜ ਵੀ ਕਿਸੇ ਨੂੰ ਪੁੱਛੋ ਕਿ ਸਿੱਖ ਰਾਜ ਵਿੱਚ ਮਹਾਰਾਜਾ ਰਣਜੀਤ ਸਿੰਘ ਤੇ ਦਲੀਪ ਸਿੰਘ ਤੋਂ ਬਾਅਦ ਦੇ ਪੁੱਤਰਾਂ ਦੇ ਨਹੀਂ ਪਤਾ ਗਾ ਵੀ ਸ਼ੇਰ ਸਿੰਘ ਉਹਦਾ ਪੁੱਤਰ ਸੀਗਾ ਜਾਂ ਟਿੱਕਾ ਖੜਕ ਸਿੰਘ ਸੀਗਾ ਜਾਂ ਹੋਰ ਪਿਸ਼ੌਰਾ ਸਿੰਘ, ਇਹਨਾਂ ਬਾਰੇ ਬਹੁਤ ਘੱਟ, ਕਸ਼ਮੀਰਾ ਸਿੰਘ ਵਰਗੇ ਜਾਂ ਹੋਰ ਜਿਹੜੇ ਕੋਈ ਸਿੱਖ ਰਾਜ ਦੇ ਨਾਲ ਸੰਬੰਧ ਸੀਗੇ ਉਹਨਾਂ ਬਾਰੇ ਬਹੁਤ ਘੱਟ ਪਤਾ ਲੱਗਾ। ਚੰਦ ਕੌਰ ਬਾਰੇ ਬਹੁਤ ਘੱਟ ਪਤਾ ਲੱਗਾ, ਨਾਨਕੀ ਜੀ ਬਾਰੇ ਬਹੁਤ ਘੱਟ ਪਤਾ ਸਾਨੂੰ। ਇਹਨਾਂ ਦੇ ਬਾਰੇ ਵੀ ਸਾਨੂੰ ਜਾਣਨਾ ਚਾਹੀਦਾ। ਸ਼ਾਮ ਸਿੰਘ ਅਟਾਰੀ ਵਾਲੇ ਦਾ ਕੀ ਸੰਬੰਧ ਸੀਗਾ ਜਾਂ ਕੰਵਰ ਨੌ ਨਿਹਾਲ ਦਾ ਜਦੋਂ ਵਿਆਹ ਹੋਇਆ ਉਹ ਕਿਵੇਂ ਸੀ। ਇਹ ਚੀਜ਼ਾਂ ਵੀ ਸਾਡੇ ਲਈ ਬਹੁਤ ਜ਼ਿਆਦਾ ਅਹਿਮ ਰੋਲ ਅਦਾ ਕਰਦੀਆਂ ਸਿੱਖ ਰਾਜ ਨੂੰ ਜਾਣਨ ਵਿੱਚ। ਕਿੰਨਾ ਕੀ ਮਹਾਰਾਜਾ ਰਣਜੀਤ ਸਿੰਘ ਦੀ ਛਵੀ ਕੀ ਸੀਗੀ। ਇੱਕ ਹਾਂਸ ਆਰਲੀ ਨੇ ਮਹਾਰਾਜਾ ਰਣਜੀਤ ਸਿੰਘ ਤੇ ਸਿੱਖ ਰਾਜ ਦੇ ਸਿੱਕਿਆਂ ਤੇ ਕੰਮ ਕੀਤਾ ਵਾ। ਉਹ ਬੰਦਾ ਕਹਿੰਦਾ ਕਿ ਸਿੱਖ ਰਾਜ ਦੁਨੀਆ ਦਾ ਸਵਰਗ ਸੀਗਾ। ਉਹ ਸਵਿਟਜ਼ਰਲੈਂਡ ਵਿੱਚ I think ਰਹਿੰਦਾ ਵਾ ਸ਼ਾਇਦ। ਉਹ ਕਹਿੰਦਾ ਵੀ ਸਿੱਖ ਰਾਜ ਜਿਹੜਾ ਉਹ ਦੁਨੀਆ ਦਾ ਸਵਰਗ ਸੀਗਾ। ਤੁਸੀਂ ਦੇਖੋ ਕਿੱਡੀ ਵੱਡੀ ਗੱਲ ਆ, ਉਹ ਖੁਦ ਬੰਦਾ ਸਵਰਗ 'ਚ ਰਹਿ ਰਿਹਾ ਤੇ ਕਹਿ ਰਿਹਾ, ਮਿਸ ਕਰ ਰਿਹਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ। ਇਹ ਚੀਜ਼ਾਂ ਬਹੁਤ ਵੱਡੀਆਂ ਸਾਡੇ ਲਈ।